Kapil Sharma ਦੇ Canada ਦੇ ਵਿੱਚ ਸਰੀ ਦੇ ਵਿੱਚ ਉਸਦੇ ਕੈਫੇ ਤੇ ਅੱਜ ਫਾਇਰਿੰਗ ਹੋਈ ਹੈ। ਆਖਿਰਕਾਰ ਇੱਕ ਹਫ਼ਤਾ ਪਹਿਲਾਂ ਹੀ ਖੁੱਲੇ ਇਸ ਕੈਫੇ ਦੇ ਵਿੱਚ ਅੱਜ ਫਾਇਰਿੰਗ ਹੁੰਦੀ ਹੈ। ਕੀ ਕਾਰਨ ਰਹੇ ਨੇ, ਇਸ ਘਟਨਾ ਦੇ ਬਾਰੇ ਹੀ ਪੂਰੀ ਜਾਣਕਾਰੀ ਲਵਾਂਗੇ ਕਿ ਕਿੰਨਾ ਕਾਰਨਾਂ ਕਰਕੇ ਇਹ ਕੈਫੇ ਤੇ ਫਾਇਰਿੰਗ ਕੀਤੀ ਗਈ ਹੈ। ਦੱਸਦੇ ਕਿ ਕਪਿਲ ਸ਼ਰਮਾ ਦੇ ਨਾਮ ਤੋਂ ਹੀ ਕੈਪਸ ਕੈਫੇ ਨਾਮ ਦਾ ਇਹ ਜਿਹੜਾ ਕੈਫੇ ਸੀਗਾ, ਇੱਕ ਹਫ਼ਤਾ ਪਹਿਲਾਂ ਹੀ ਚਲਾਇਆ ਗਿਆ ਸੀ, ਜਿਸ ਤੇ ਅੱਜ ਕੁਝ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ। ਕੀ ਕਾਰਨ ਰਹੇ ਨੇ, ਇਸ ਬਾਰੇ ਹੀ ਜਾਣਕਾਰੀ ਲਵਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਜਿਸ ਤਰ੍ਹਾਂ ਅੱਜ ਹੀ ਖਬਰ ਆਈ ਹੈ ਕਿ ਕਪਿਲ ਸ਼ਰਮਾ ਦੇ ਜਿਹੜਾ ਕੈਪਸ ਕੈਫੇ ਹੈ Canada ਦੇ ਸਰੀ ਦੇ ਵਿੱਚ, ਉੱਥੇ ਫਾਇਰਿੰਗ ਹੋ ਜਾਂਦੀ ਹੈ, ਕੀ ਕਾਰਨ ਰਹੇ ਨੇ ਇਸ ਪਿੱਛੇ?
ਜੀ ਬਿਲਕੁਲ, ਅਗਰ ਫਿਲਹਾਲ ਜੋ ਇਸ ਵੇਲੇ ਦੀ ਅਪਡੇਟ ਆਈ ਹੈ ਤਾਂ ਇੱਕ ਨਾਮ ਸਾਹਮਣੇ ਆ ਰਿਹਾ, ਹਰਜੀਤ ਸਿੰਘ ਲਾਡੀ, ਜਿਸ ਨੇ ਕਿ ਇਹ ਕਲੇਮ ਕੀਤਾ ਹੈ ਕਿ ਉਸ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿਉਂਕਿ ਇਹ ਮਾਮਲਾ ਹੁਣ Canada ਦੀ ਪੁਲਿਸ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਲੇਕਿਨ ਜੋ ਸੋਰਸਿਸ ਦੇ ਥਰੂ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਕਪਿਲ ਸ਼ਰਮਾ ਦਾ ਇੱਕ ਜਿਹੜਾ ਸ਼ੋਅ ਹੈ ਜੋ ਕਿ ਨੈਟਫਲਿਕਸ ਤੇ ਚੱਲਦਾ, ਦਾ Kapil Sharma ਸ਼ੋਅ, ਉਸ ਦੇ ਵਿੱਚ ਕੋਈ ਨਿਹੰਗ ਸਿੰਘਾਂ ਬਾਰੇ ਇਨ ਇੱਕ ਮਜ਼ਾਕੀਆ ਅੰਦਾਜ਼ ਦੇ ਵਿੱਚ ਇੱਕ ਟਿੱਪਣੀ ਜਿਹੜੀ ਹੈ ਕਪਿਲ ਸ਼ਰਮਾ ਵੱਲੋਂ ਕੀਤੀ ਗਈ ਸੀ, ਜਿਸ ਨੂੰ ਕਿ ਇੱਕ ਸਮਝਿਆ ਜਾ ਰਿਹਾ ਹੈ ਕਿ ਕਪਿਲ ਸ਼ਰਮਾ ਨੇ ਇਸ ਨੂੰ ਕੀਤਾ, ਤਾਂ ਉਸ ਨੂੰ ਲੈ ਕੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਸੀ। ਅਸੀਂ ਇੱਥੇ ਦੱਸਣਾ ਚਾਹਾਂਗੇ ਕਿ ਇਸ ਬਾਬਤ ਇੱਕ ਸ਼ਿਕਾਇਤ ਲੁਧਿਆਣਾ ਵਿੱਚ ਵੀ ਕੀਤੀ ਗਈ ਸੀ। ਉੱਥੇ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀ ਕਿ ਕਪਿਲ ਸ਼ਰਮਾ ਨੇ ਇੱਕ ਸ਼ੋਅ ਦੇ ਦੌਰਾਨ ਦੀਵਾਨ ਟੋਡਰਮਲ ਜੋ ਹੈ ਉਹਨਾਂ ਦੇ ਸ਼ਖਸੀਅਤ ਬਾਰੇ ਅਤੇ ਇਸ ਤੋਂ ਇਲਾਵਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਦੇ ਚਾਲ ਚਲਣ ਬਾਰੇ ਗੱਲ ਕੀਤੀ ਸੀ। ਲੇਕਿਨ ਇਸ ਤਰ੍ਹਾਂ ਦੀ ਕੁਝ ਪੋਸਟਾਂ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋ ਰਹੀਆਂ ਨੇ, ਪਰ ਇਸ ਦੀ ਅਸੀਂ ਪੁਸ਼ਟੀ ਨਹੀਂ ਕਰ ਰਹੇ। ਜੋ ਸੋਰਸਸ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਕਿਉਂਕਿ ਮਾਮਲਾ ਇੱਕ ਦੇਸ਼ ਦਾ ਦੂਸਰੇ ਦੇਸ਼ ਦੇ ਨਾਲ ਜੁੜਿਆ ਹੈ। ਕਪਿਲ ਸ਼ਰਮਾ ਪਹਿਲਾਂ ਤਾਂ ਪੰਜਾਬ ਦੇ ਅੰਮ੍ਰਿਤਸਰ ਦੇ ਵਸਨੀਕ ਨੇ ਔਰ ਲੰਬੇ ਸਮੇਂ ਤੋਂ ਬੰਬੇ 'ਚ ਰਹਿੰਦੇ ਨੇ। ਉਸ ਤੋਂ ਬਾਅਦ ਇੱਕ ਹਫ਼ਤਾ ਪਹਿਲੇ ਉਹਨਾਂ ਨੇ ਕੈਫੇ ਖੋਲ੍ਹਿਆ ਸੀ, ਤਾਂ ਉਸ ਦੇ ਵਿੱਚ ਜਿਹੜਾ ਹੈ ਦੱਸਿਆ ਜਾ ਰਿਹਾ ਜੋ ਪੋਸਟ ਜਿਹੜੀ ਅਸੀਂ ਜਨਤਕ ਨਹੀਂ ਕਰ ਸਕਦੇ ਕਿਉਂਕਿ ਉਹ ਪੋਸਟ ਸਾਡੇ ਤੱਕ ਪਹੁੰਚੀ ਹੈ, ਉਹ ਅਸੀਂ ਜਨਤਕ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਉਹਦੀ ਕੋਈ ਰਿਲਾਇਬਲ ਨਹੀਂ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਮੀਡੀਆ ਦੇ ਵਿੱਚ ਚਰਚਾ ਹੈ, ਉਹ ਖਾਸ ਚਰਚਾ ਦਾ ਵਿਸ਼ਾ ਹੋਈ ਬਣਿਆ ਹੈ ਕਿ ਉਸ ਦੇ ਜਿਹੜਾ ਹੈ ਨਿਹੰਗ ਸਿੰਘ ਜਥੇਬੰਦੀਆਂ ਬਾਰੇ ਜਾਂ ਨਿਹੰਗ ਸਿੰਘਾਂ ਬਾਰੇ ਖਾਸ ਤੌਰ ਦੇ ਉੱਤੇ ਉਸ ਵੱਲੋਂ ਕੋਈ ਕੀਤਾ ਗਿਆ ਸੀ, ਜਿਸ ਕਰਕੇ ਰੋਸ ਵਜੋਂ ਜਿਹੜਾ ਹੈ ਇਹ ਫਾਇਰਿੰਗ ਜਿਹੜੀ ਹੈ ਉਹਦੇ ਕੈਫੇ ਤੇ ਕੀਤੀ ਗਈ ਹੈ। ਜੀ
ਸਰ, ਹੋਰ ਕਾਰਨਾਂ ਦਾ ਪਤਾ ਲੱਗਾ ਹੈ ਕਿ ਇਹੀ ਮੁੱਖ ਕਾਰਨ ਦੱਸਿਆ ਜਾ ਰਿਹਾ ਹੈ?
ਤੇ ਬਿਲਕੁਲ, ਦੇਖੋ ਕਾਰਨ ਜਿਸ ਤਰੀਕੇ ਦੇ ਨਾਲ ਅਗਰ ਇਸ ਚੀਜ਼ ਨੂੰ ਆਧਾਰ ਬਣਾਇਆ ਜਾ ਰਿਹਾ, ਕਿਉਂਕਿ ਅਗਰ ਅਸੀਂ ਕਹਿੰਦੇ ਨਿਹੰਗ ਸਿੰਘਾਂ ਬਾਰੇ, ਦੇਖੋ ਕਪਿਲ ਸ਼ਰਮਾ ਪੰਜਾਬ ਤੋਂ ਰਹਿਣ ਵਾਲੇ ਨੇ, ਉਹਨਾਂ ਨੂੰ ਸਿੱਖੀ ਬਾਰੇ ਪਤਾ ਹੈ, ਨਿਹੰਗ ਸਿੰਘਾਂ ਬਾਰੇ ਪਤਾ ਹੈ, ਕਿਉਂਕਿ ਬਹੁਤ ਸਾਰੇ ਉਹ ਐਪੀਸੋਡ ਵੀ ਕਰ ਚੁੱਕੇ ਨੇ ਜਿਹਦੇ ਵਿੱਚ ਕਈ ਵੱਡੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ ਬੁਲਾ ਚੁੱਕੇ ਨੇ ਔਰ ਕਪਿਲ ਸ਼ਰਮਾ ਇੰਨੇ ਨਾ ਸਮਝ ਨਹੀਂ ਨੇ ਕਿ ਉਹ ਨਿਹੰਗ ਸਿੰਘ ਬਾਰੇ ਕੋਈ ਇਸ ਤਰ੍ਹਾਂ ਦੀ ਜਾਣਬੁੱਝ ਕੇ ਟਿੱਪਣੀ ਕਰਨ। ਹੋ ਸਕਦਾ ਹੈ ਉਹਨਾਂ ਵੱਲੋਂ ਆਪਣਾ ਵਿਅੰਗ ਕਰਦੇ ਕਰਦੇ ਆਪਣੇ ਜਿਹੜਾ, ਕਿਉਂਕਿ ਉਹਨਾਂ ਦਾ ਮਜ਼ਾਕੀਆ ਅੰਦਾਜ਼ ਹੈ, ਉਹ ਕਿਸੇ ਵੀ ਗੱਲ ਦਾ ਸਟੈਂਡ ਅਪ ਕਾਮੇਡੀਅਨ ਨੇ, ਕਿਉਂਕਿ ਸਟੈਂਡ ਅਪ ਕਾਮੇਡੀਅਨ ਦਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਕਿਸੇ ਵੀ ਗੱਲ ਨੂੰ ਉਸੇ ਵੇਲੇ ਮਜ਼ਾਕ 'ਚ ਖੜੇ ਕਰਕੇ ਉਸ ਤੋਂ ਹਾਸਾ ਪਾ ਦਿੰਦੇ ਨੇ। ਤਾਂ ਕਪਿਲ ਸ਼ਰਮਾ ਵੱਲੋਂ ਮਜ਼ਾਕ 'ਚ ਗੱਲ ਕੀਤੀ ਹੋਏਗੀ, ਲੇਕਿਨ ਉਸ ਦੀ ਸੀਰੀਅਸਨੈਸ ਜਿਹੜੀ ਹੈ ਉਹ ਸੀਰੀਅਸਨੈਸ ਜਿਹੜੀ ਹੈ ਨਹੀਂ ਲਿੱਤੀ ਗਈ। ਅਗਰ ਸਿੱਖ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਤਾਂ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਲੁਧਿਆਣਾ ਵਿੱਚ ਕੀਤਾ ਗਿਆ, ਪਰ ਅਗਰ ਅਸੀਂ ਕਹੀਏ ਕਿ ਜਾਣਬੁੱਝ ਕੇ ਕਪਿਲ ਸ਼ਰਮਾ ਵੱਲੋਂ ਇਸ ਤਰ੍ਹਾਂ ਦਾ ਕੰਮ ਕੀਤਾ ਹੋਏਗਾ ਤਾਂ ਇਸ ਬਾਰੇ ਅਸੀਂ ਕਹਿ ਸਕਦੇ ਹਾਂ ਕਿ ਕਪਿਲ ਸ਼ਰਮਾ ਕੰਮ ਨਹੀਂ ਕਰ ਸਕਦੇ, ਕਿਉਂਕਿ ਕਪਿਲ ਸ਼ਰਮਾ ਸਿੱਖ ਆਈਡੀਓਲੋਜੀ ਨੂੰ ਚੰਗੇ ਤਰੀਕੇ ਨਾਲ ਜਾਣਦੇ ਨੇ। ਹਾਂ, ਉਹਨਾਂ ਨੇ ਗਲਤੀ ਕੀਤੀ ਹੈ ਔਰ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੋਸਟ ਵਿੱਚ ਲਿਖਿਆ ਗਿਆ ਕਿ ਅਸੀਂ ਉਹਨਾਂ ਦੇ ਮੈਨੇਜਰ ਨੂੰ ਕੰਟੈਕਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਉਹ ਮੈਨੇਜਰ ਨਾਲ ਸਾਡਾ ਕਿਸੇ ਤਰ੍ਹਾਂ ਦਾ ਰਾਬਤਾ ਨਹੀਂ ਹੋਇਆ ਔਰ ਕਪਿਲ ਸ਼ਰਮਾ ਇਸ ਮਾਮਲੇ ਦੇ ਵਿੱਚ ਜਨਤਕ ਤੌਰ ਤੇ ਮਾਫੀ ਮੰਗੇ। ਅਸੀਂ ਜਿਸ ਤਰੀਕੇ ਨਾਲ ਇਹ ਗੱਲ ਸਾਹਮਣੇ ਆਈ ਹੈ ਕਿ ਭਾਵਨਾਵਾਂ ਨਾਲ ਜੁੜਿਆ ਮੁੱਦਾ ਹੈ, ਤਾਂ ਇਸ ਗੱਲ ਨੂੰ ਅਸੀਂ ਰੰਗਦਾਰੀ ਦੇ ਨਾਲ ਲੈ ਕੇ ਨਹੀਂ ਤੋਲ ਸਕਦੇ, ਕਿਉਂਕਿ ਇੱਕ ਹਫ਼ਤਾ ਪਹਿਲੇ ਹੀ ਕੈਫੇ ਜਿਹੜਾ ਖੋਲ੍ਹਿਆ ਜਾਂਦਾ ਹੈ ਔਰ ਬੜੀ ਖੁਸ਼ੀ, ਔਰ ਇੱਕ ਤੁਹਾਨੂੰ ਦੱਸਾਂ ਇੱਕ ਸੀਕ੍ਰੇਟ ਇਹਦੀ ਜਿਹੜੀ ਓਪਨਿੰਗ ਹੋਈ, ਕੋਈ ਵੱਡੇ ਤਰੀਕੇ ਦੇ ਨਾਲ ਉੱਥੇ ਫੰਕਸ਼ਨ ਨਹੀਂ ਕੀਤਾ ਗਿਆ ਜਾਂ ਹੋਰ ਕੋਈ ਸੈਲੀਬ੍ਰਿਟੀਜ਼ ਨੂੰ ਇਨਵਾਈਟ ਨਹੀਂ ਕੀਤਾ ਗਿਆ। ਚੁੱਪ ਕਰਕੇ ਕੈਪਸ ਕੈਫੇ ਦੇ ਨਾਮ ਦੇ ਉੱਤੇ ਜਿਹੜਾ ਕੈਫੇ ਖੋਲ੍ਹਿਆ ਜਾਂਦਾ, ਉਹ ਆਪਣੀ ਧਰਮ ਪਤਨੀ ਗਿੰਨੀ ਚਤਰਥ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਉੱਥੇ ਇਸ ਦੀ ਓਪਨਿੰਗ ਕਰਦੇ ਨੇ। ਲੇਕਿਨ ਫਿਲਹਾਲ ਜੋ ਹਾਲੇ ਤੱਕਨ ਕਾਰਨ ਸਾਹਮਣੇ ਆ ਰਹੇ ਨੇ ਕਿ ਹਰਜੀਤ ਲਾਡੀ ਜਿਸ ਵੱਲੋਂ ਕਿ ਜਿਹਦੇ ਦਾ ਜਿਸ ਦਾ ਨਾਮ ਸਾਹਮਣੇ ਆ ਰਿਹਾ ਹੈ, ਲੇਕਿਨ ਉਸ ਦੀ ਭਾਵਨਾ ਕੀ ਸੀ? ਭਾਵਨਾ ਅਗਰ ਇਸ ਪੂਰੇ ਮਾਮਲੇ 'ਚ ਕਹੀਏ ਤਾਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਬਾਰੇ, ਉਹਨਾਂ ਦੇ ਚਾਲ ਚੱਲਣ ਜਾਂ ਉਹਨਾਂ ਦੇ ਜੀਵਨ ਬਾਰੇ ਕੋਈ ਇਸ ਤਰ੍ਹਾਂ ਦੀ ਗੱਲ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਕਹੀ ਗਈ ਹੈ, ਤਾਂ ਉਸ ਮਾਮਲੇ ਦੇ ਵਿੱਚ ਜਿਹੜਾ ਹੈ ਪੂਰਾ ਘਟਨਾ ਵਾਪਰੀ। ਹਾਂ, ਫਿਲਹਾਲ ਇਸ ਮਾਮਲੇ ਦੇ ਵਿੱਚ ਮੁੰਬਈ ਪੁਲਿਸ ਵੀ ਇਸ ਵੇਲੇ ਪੂਰੀ ਐਕਟਿਵ ਹੈ, ਕਿਉਂਕਿ ਕਪਿਲ ਸ਼ਰਮਾ ਇਸ ਵੇਲੇ ਮੁੰਬਈ 'ਚ ਨੇ ਔਰ ਉਹਨਾਂ ਦੀ ਪੁਲਿਸ ਨਾਲ ਵੀ ਜਾਣਕਾਰੀ ਸਾਂਝੀ ਕੀਤੀ ਗਈ, ਲੇਕਿਨ ਹਾਲੇ ਤੱਕ ਰਿਟਨ ਸ਼ਿਕਾਇਤ ਦਰਜ ਨਹੀਂ ਹੋਈ ਹੈ। ਇਹ ਇਹ ਗੱਲ ਦੀ ਸ਼ੋਰਿਟੀ ਸਾਡੇ ਸੋਰਸ ਸਾਨੂੰ ਕਰਦੇ ਹੋਏ ਨਜ਼ਰ ਆ ਰਹੇ ਜੀ।
ਜਦੋਂ ਉਹਨਾਂ ਨੇ ਬਿਆਨ ਦਿੱਤਾ ਸੀਗਾ, ਕੋਈ ਟਿੱਪਣੀ ਜਿਹੜੀ ਵਿਵਾਦ ਹੋਇਆ ਸੀ, ਨਿਹੰਗ ਸਿੰਘਾਂ ਨੇ ਕੀਤਾ ਸੀ, ਕਿ ਉਸ ਤੋਂ ਬਾਅਦ ਕਪਿਲ ਸ਼ਰਮਾ ਦੇ ਵੱਲੋਂ ਕੋਈ ਇਸ ਬਾਰੇ ਮਾਫੀ ਮੰਗਣੀ ਜਾਂ ਇਸ ਬਾਰੇ ਗੱਲ ਕੀਤੀ ਗਈ ਸੀ ਕਿ ਉਹਨਾਂ ਦੇ ਵੱਲੋਂ?
ਬਿਲਕੁਲ ਜੀ, ਇੱਥੇ ਇਹੀ ਦੱਸਣਾ ਚਾਹਾਂਗੇ ਕੋਈ ਲੁਧਿਆਣੇ 'ਚ ਕੁਝ ਇਸ ਤਰ੍ਹਾਂ ਦਾ ਇਨਪੁਟ ਨਿਕਲ ਕੇ ਸਾਹਮਣੇ ਆ ਰਹੀ ਕਿ ਇਸ ਤਰ੍ਹਾਂ ਦਾ ਵਿਰੋਧ ਹੋਇਆ, ਪਰ ਇਹ ਜਿਹੜੀ ਘਟਨਾ ਹੈ ਇਹ ਬਹੁਤ ਨਿੰਦਨੀ ਹੈ, ਕਿਉਂਕਿ ਜਿਸ ਤਰ੍ਹਾਂ ਕੈਨੇਡਾ ਦੇ ਵਿੱਚ ਬੀਤੇ ਕੁਝ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ, ਉੱਥੇ ਕਈ ਜਿਹੜੇ ਮੈਂਬਰ ਪਾਰਲੀਮੈਂਟ ਨੇ ਜਾਂ ਕਈ ਜਿਹੜੇ ਰਸੂਖਦਾਰ ਲੋਕ ਨੇ ਉਹਨਾਂ ਦੇ ਉੱਤੇ ਵੀ ਫਾਇਰਿੰਗ ਹੁੰਦੀ ਹੈ ਔਰ ਇੱਕ ਜਿਹੜਾ ਡਰ ਦਾ ਮਾਹੌਲ ਹੈ ਉਹ ਜ਼ਰੂਰ ਹੁੰਦਾ ਹੈ। ਲੇਕਿਨ ਅਗਰ ਗੱਲ ਕਰੀਏ ਕਿ ਇਸ ਮਸਲੇ ਦੇ ਵਿੱਚ ਵੀ ਜਿਸ ਤਰੀਕੇ ਨਾਲ ਹੋਈ ਹੈ, ਕਿਉਂਕਿ ਕਾਫੀ ਕਪਿਲ ਸ਼ਰਮਾ ਇੱਕ ਬਹੁਤ ਵੱਡਾ ਨਾਮ ਹੈ। ਕਪਿਲ ਸ਼ਰਮਾ ਇੱਕ ਇਕੱਲੇ ਪੰਜਾਬ ਦੇ ਨਹੀਂ ਬਲਕਿ ਦੁਨੀਆ ਦੇ ਇੱਕ ਬੈਸਟ ਕਾਮੇਡੀਅਨ ਦੇ ਤੌਰ ਦੇ ਉੱਤੇ, ਇੱਕ ਬਾਲੀਵੁੱਡ ਅਦਾਕਾਰ ਦੇ ਤੌਰ ਦੇ ਉੱਤੇ ਵੀ ਜਾਣੇ ਜਾਂਦੇ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਕੈਨੇਡਾ ਪੁਲਿਸ ਜਿਹੜੀ ਹੈ, ਇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਚੁੱਕੀ ਹੈ ਔਰ ਜੋ ਸਾਨੂੰ ਸੋਰਸਸ ਤੋਂ ਜਾਣਕਾਰੀ ਮਿਲ ਰਹੀ ਹੈ ਔਰ ਉਸ ਦੀ ਕੁਝ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਇਸ ਚੀਜ਼ ਬਾਰੇ ਸਾਡੇ ਸੋਰਸ ਦੱਸ ਰਹੇ ਨੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਹੁੰਦੇ ਨੇ, ਕਈ ਵਾਰ ਜਿਹੜੇ ਲੋਕ ਇਸ ਤਰ੍ਹਾਂ ਦੀ ਘਟਨਾ ਕਰਦੇ ਨੇ, ਉਹ ਬਕਾਇਦਾ ਤੌਰ ਤੇ ਆਪਣਾ ਇੱਕ ਪ੍ਰੂਫ ਵੀ ਦਿੰਦੇ ਨੇ ਕਿ ਹਾਂਜੀ ਜੀ, ਸਾਡੇ ਵੱਲੋਂ ਇਹ ਘਟਨਾ ਕੀਤੀ ਗਈ। ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਪੋਸਟ ਸਾਹਮਣੇ ਆਉਂਦੀ, ਅਸੀਂ ਫਿਰ ਤੁਹਾਨੂੰ ਕਹਿ ਰਹੇ ਸੀ ਪੋਸਟ ਦੀ ਪੁਸ਼ਟੀ ਨਹੀਂ ਕਰ ਰਹੇ ਕਿ ਉਹ ਪੋਸਟ ਜਿਹੜੀ ਹੈ ਵਾਕਈ ਹੀ ਕਿਸੇ ਜਥੇਬੰਦੀ ਦੀ ਹੈ ਜਾਂ ਕਿਸ ਸ਼ਖਸ ਦੀ ਹੈ, ਉਸ ਨੂੰ ਲਿਖਣ ਦਾ ਮਕਸਦ ਕੀ ਸੀ, ਇਸ ਬਾਰੇ ਅਸੀਂ ਪੁਸ਼ਟੀ ਨਹੀਂ ਕਰ ਸਕਦੇ। ਲੇਕਿਨ ਪੋਸਟ 'ਚ ਬਹੁਤ ਕੁਝ ਲਿਖਿਆ। ਪੋਸਟ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਜਿਹੜਾ ਹੈ ਅੰਦਾਜ਼ ਸਾਨੂੰ ਕਪਿਲ ਸ਼ਰਮਾ ਦਾ ਪਸੰਦ ਨਹੀਂ ਹੈ, ਜਿਸ ਕਰਕੇ ਕੰਮ ਕੀਤਾ ਗਿਆ। ਲੇਕਿਨ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਨਿਕਲ ਕੇ ਸਾਹਮਣੇ ਆਏਗਾ, ਕਿਉਂਕਿ ਕੈਨੇਡਾ ਪੁਲਿਸ ਇੱਥੇ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਜਿਸ ਇਲਾਕੇ 'ਚ ਕੈਫੇ ਹੈ, ਜਿਹੜਾ ਕਪਿਲ ਸ਼ਰਮਾ ਦਾ ਕੈਫੇ ਹੈ, ਉਹ ਇੱਕ ਕਿਰਾਏ ਦੀ ਬਿਲਡਿੰਗ 'ਚ ਹੈ ਔਰ ਆਸ-ਪਾਸ ਦੀ ਬਿਲਡਿੰਗਾਂ ਨੂੰ ਵੀ ਨੁਕਸਾਨ ਪਹੁੰਚਿਆ। ਔਰ ਉੱਥੇ ਸੀਸੀਟੀਵੀ ਇਨੇਬਲਡ ਦੀ ਆਪਾਂ ਗੱਲ ਕਰੀਏ ਤਾਂ ਪੂਰੇ ਕੈਨੇਡਾ 'ਚ ਸੀਸੀਟੀਵੀਜ਼ ਵਗੈਰਾ ਬੜੇ ਈਜ਼ੀਲੀ ਅਵੇਲੇਬਲ ਹੋਣੇ, ਕਿਉਂਕਿ ਭਾਰਤ ਦੇ ਵਿੱਚ ਹਾਲੇ ਵੀ ਠੀਕ ਹੈ ਕਈ ਵਾਰ ਰਿਮੋਟ ਏਰੀਆਜ਼ ਆ ਜਾਂਦੇ ਜਿੱਥੇ ਸੀਸੀਟੀਵੀ ਦੀ ਪ੍ਰੋਬਲਮ ਹੁੰਦੀ ਹੈ। ਲੇਕਿਨ ਇਸ ਮਾਮਲੇ 'ਚ ਕੈਨੇਡਾ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਲੇਕਿਨ ਆਉਣ ਵਾਲੇ ਸਮੇਂ 'ਚ ਹੋਰ ਤੱਥ ਵੀ ਸਾਹਮਣੇ ਆਉਣਗੇ ਕਿ ਆਖਿਰਕਾਰ ਕੀ ਮੁੱਖ ਕਾਰਨ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ, ਹੁਣ ਰਿਐਕਸ਼ਨ ਜਿਹੜਾ ਹੈ ਉਹ ਕਪਿਲ ਸ਼ਰਮਾ ਦਾ ਸਾਹਮਣੇ ਆਏਗਾ। ਔਰ ਅਗਰ ਕਪਿਲ ਸ਼ਰਮਾ ਇਹ ਚੀਜ਼ ਮੰਨਦੇ ਨੇ ਕਿ ਮੇਰੇ ਵੱਲੋਂ, ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਭਾਵਨਾਤਮਕ ਗਲਤੀ ਕੀਤੀ ਗਈ ਹੈ, ਤਾਂ ਯਕੀਨਨ ਕਪਿਲ ਸ਼ਰਮਾ ਮਾਫੀ ਮੰਗਣਗੇ, ਕਿਉਂਕਿ ਕਪਿਲ ਸ਼ਰਮਾ ਪੰਜਾਬੀ ਮੂਲ ਦੇ ਨੇ ਔਰ ਉਹਨਾਂ ਨੂੰ ਇਸ ਚੀਜ਼ ਬਾਰੇ ਪੂਰੀ ਜਾਣਕਾਰੀ ਹੋਏਗੀ ਕਿ ਆਖਿਰਕਾਰ ਨਿਹੰਗ ਸਿੰਘ ਜਿਹੜੇ ਨੇ, ਉਹ ਅਗਰ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਣਾ ਹੈ ਤਾਂ ਉਹਦੇ, ਕਿਉਂਕਿ ਭਾਵਨਾਵਾਂ ਬਹੁਤ ਜੁੜੀਆਂ ਨੇ, ਨਿਹੰਗ ਸਿੰਘ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਫੌਜ ਵੱਲੋਂ ਮੰਨਿਆ ਜਾਂਦਾ ਹੈ, ਤਾਂ ਉਹਦੇ ਬਾਰੇ ਅਗਰ ਭਾਵਨਾ ਕੀਤੀ ਹੈ ਤਾਂ ਜ਼ਰੂਰ ਕਪਿਲ ਸ਼ਰਮਾ ਨੂੰ ਇਸ ਬਾਬਤ ਦੇ ਵਿੱਚ ਆਉਣ ਵਾਲੇ ਸਮੇਂ 'ਚ ਮਾਫੀ ਮੰਗਣੀ ਪਏਗੀ। ਲੇਕਿਨ ਫਿਲਹਾਲ ਰਿਐਕਸ਼ਨ ਕੋਈ ਨਹੀਂ ਆਇਆ, ਇਨਵੈਸਟੀਗੇਸ਼ਨ ਕੈਨੇਡਾ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਹੈ ਜੀ।
ਅਕਸਰ ਹੀ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਤੇ ਗੱਲ ਕੀਤੀ ਜਾਵੇ ਤਾਂ ਵਿਵਾਦਿਤ ਬਿਆਨਾਂ ਨੂੰ ਲੈ ਕੇ ਲਗਾਤਾਰ ਬਾਅਦ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਚਾਹੇ ਫਿਰ ਉਹ ਲੜਕੀਆਂ ਦੇ ਵੱਲੋਂ ਵੀਡੀਓ ਦੀ ਗੱਲ ਕੀਤੀ ਜਾਵੇ ਤਾਂ ਬਾਅਦ ਦੇ ਵਿੱਚ ਕਤਲ ਦੇ ਮਾਮਲੇ ਸਾਹਮਣੇ ਆ ਜਾਂਦੇ ਨੇ ਜਾਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਕੀ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਦੋਂ ਕੋਈ ਵਿਵਾਦਿਤ ਬਿਆਨ ਦਿੰਦਾ ਹੈ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਸੋਸ਼ਲ ਮੀਡੀਆ ਤੇ ਕਹਿੰਦਾ ਹੈ, ਤਾਂ ਉਸ ਤੋਂ ਬਾਅਦ ਫਾਇਰਿੰਗ ਕਰਨਾ ਜਾਂ ਫਿਰ ਇੱਦਾਂ ਦੀਆਂ ਚੀਜ਼ਾਂ ਜਿਸ ਦੇ ਨਾਲ ਕਿਸੇ ਦੀ ਆਰਥਿਕ ਨੁਕਸਾਨ ਹੋਵੇ ਜਾਂ ਕਿਸੇ ਹੋਰ ਪ੍ਰਕਾਰ ਦਾ ਜਾਨੀ ਨੁਕਸਾਨ ਹੋਵੇ, ਇਹ ਠੀਕ ਹੈ?
ਦੀ ਦੇਖੋ, ਕਿਸੇ ਤੇ ਹਮਲਾ ਕਰਨਾ ਉਹ ਗਲਤ ਹੈ।
ਹੂੰ
ਦੇਖੋ, ਜਦੋਂ ਗੱਲ ਭਾਵਨਾ ਦੀ ਆਉਂਦੀ ਨਾ, ਕਈ ਦੇਖੋ ਤਦੇ ਕਿਹਾ ਜਾਂਦਾ ਕਿ ਧਾਰਮਿਕ ਭਾਵਨਾਵਾਂ ਨਾਲ ਕਦੀ ਨਹੀਂ ਖੇਡਣਾ ਚਾਹੀਦਾ ਕੋਈ ਵੀ ਗੱਲ ਕਰਦੇ ਵਕਤ। ਹਾਂ, ਅਸੀਂ ਇਹ ਕਹਿ ਰਹੇ ਹਾਂ ਕਿ ਕਪਿਲ ਸ਼ਰਮਾ ਨੇ ਜਾਣਬੁੱਝ ਕੇ ਕਿਹਾ ਹੋਏਗਾ, ਅਸੀਂ ਇਹ ਵੀ ਨਹੀਂ ਕਹਿ ਸਕਦੇ, ਕਿਉਂਕਿ ਕਪਿਲ ਸ਼ਰਮਾ ਇੱਕ ਸਟੈਂਡ ਅਪ ਕਾਮੇਡੀਅਨ ਨੇ। ਲੇਕਿਨ ਜਦੋਂ ਕਿਸੇ ਦੀ ਭਾਵਨਾਵਾਂ ਆਹਤ ਹੁੰਦੀਆਂ ਨੇ ਨਾ, ਤਾਂ ਧਾਰਮਿਕ ਭਾਵਨਾਵਾਂ ਦੀ ਸਾਡੇ ਸਮਾਜ 'ਚ ਬਹੁਤ ਕਦਰ ਕੀਤੀ ਜਾਂਦੀ ਹੈ।
ਹੂੰ
ਉਸ ਧਾਰਮਿਕ ਭਾਵਨਾਵਾਂ ਦੇ ਤਹਿਤ ਫਿਲਹਾਲ ਹਾਲੇ ਤੱਕ ਜੋ ਗੱਲਬਾਤ ਸਾਹਮਣੇ ਆ ਰਹੀ ਹੈ, ਜੋ ਸੋਰਸ ਦੱਸ ਰਹੇ ਨੇ, ਲੇਕਿਨ ਫਿਲਹਾਲ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸੱਚ ਕੀ ਹੈ। ਲੇਕਿਨ ਫਿਲਹਾਲ ਫਾਇਰਿੰਗ ਦਾ ਇਨਸੀਡੈਂਟ ਬਹੁਤ ਮਾੜਾ ਹੈ ਇਹਦੇ ਨਾਲ, ਕਿਉਂਕਿ ਦੇਖੋ ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਜਿਹੜੇ ਭਾਰਤ 'ਚ ਨੇ, ਉਹ ਅੱਜ ਦੀ ਡੇਟ 'ਚ ਆਪਣੇ ਨਾਮ ਦੇ ਅ, ਕਈ ਬ੍ਰਾਂਡ ਲਾਂਚ ਕਰ ਰਹੇ ਨੇ, ਕਈ ਹੋਰ ਚੇਨ ਬਣਾ ਰਹੇ ਆ, ਕੋਈ ਕਹਿ ਰਹੇ ਕਿ ਆਪਾਂ ਉੱਥੋਂ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਪੂਰੇ ਆਲ ਓਵਰ ਵਰਲਡ ਵਾਈਡ ਚੱਲਾਂਗੇ।
ਹੂੰ ਬਿਲਕੁਲ, ਇੱਕ ਚੇਨ ਕਹਿ ਰਹੇ ਚਾਹੇ।
ਅੱਜ ਕੱਲ੍ਹ ਇੱਕ ਟ੍ਰੈਂਡ ਜੋ ਮਾਰਕੀਟ 'ਚ ਚੱਲ ਰਿਹਾ ਕਿ ਸੈਲੀਬ੍ਰਿਟੀਜ਼ ਜਿਹੜੇ ਨੇ ਉਹ ਆਪਣੇ ਨਾਂ ਦੇ ਉੱਤੇ ਕੈਫੇ ਜਾਂ ਆਪਣੇ ਬ੍ਰਾਂਡ ਖੋਲ੍ਹ ਰਹੇ ਨੇ। ਤਾਂ ਕਪਿਲ ਸ਼ਰਮਾ ਵੱਲੋਂ ਵੀ ਸ਼ੁਰੂਆਤ ਕੀਤੀ ਗਈ ਸੀ, ਹਾਂ, ਲੇਕਿਨ ਸ਼ੁਰੂਆਤ ਬਹੁਤ ਮਾੜੀ ਹੋਈ ਹੈ। ਜਿਸ ਤਰੀਕੇ ਦੇ ਨਾਲ ਫਾਇਰਿੰਗ ਇਨਸੀਡੈਂਟ ਹੁੰਦਾ ਹੈ ਤਾਂ ਇੱਕ ਡਰ ਦਾ ਮਾਹੌਲ ਜ਼ਰੂਰ ਪੈਦਾ ਹੁੰਦਾ ਹੈ। ਪਰ ਆਖਿਰਕਾਰ ਇਸ ਦੇ ਕਾਰਨ ਕੀ ਨੇ, ਹੁਣ ਕੈਨੇਡਾ ਪੁਲਿਸ ਇਸ ਦੇ ਵਿੱਚ ਕੀ ਗ੍ਰਿਫਤਾਰੀ ਕਰਦੀ ਹੈ, ਕਿਉਂਕਿ ਸ਼ਿਕਾਇਤ ਜ਼ਰੂਰ ਦਰਜ ਕੀਤੀ ਹੋਏਗੀ, ਕਿਉਂਕਿ ਅ, ਮਾਮਲਾ ਦੋ ਦੇਸ਼ਾਂ ਦਾ ਹੈ, ਤਾਂ ਫਿਲਹਾਲ ਇਨਵੈਸਟੀਗੇਸ਼ਨ ਵੱਲੋਂ ਕੀਤੀ ਜਾ ਰਹੀ ਹੈ। ਲੇਕਿਨ ਜੋ ਹਾਲੇ ਤੱਕ ਸੋਰਸਸ ਤੋਂ ਜਾਣਕਾਰੀ ਮਿਲੀ ਹੈ, ਉਸ ਦੇ ਵਿੱਚ ਜਿਹੜੀ ਭਾਵਨਾਵਾਂ ਆਹਤ ਹੁੰਦੀਆਂ ਨਜ਼ਰ ਆਈਆਂ, ਜਿਸ ਕਰਕੇ ਇਹ ਸਾਰਾ ਕੰਮ ਹੁੰਦਾ ਨਜ਼ਰ ਆ ਰਿਹਾ ਹੈ। ਜੀ
ਸਰ, ਹਰਜੀਤ ਸਿੰਘ ਲਾਡੀ ਦੀ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਪੁਸ਼ਟੀ ਨਹੀਂ ਹੋਈ ਕਿ ਇਹਨਾਂ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਕਿਹਾ ਜਾ ਰਿਹਾ ਕਿ ਬੀਕੇਆਈ ਗਰੁੱਪ ਦੇ ਵਿੱਚ ਉਹਨੇ
ਬਿਲਕੁਲ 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 ਉਹ ਦੱਸਿਆ ਜਾ ਰਿਹਾ ਕਿ ਉਹ ਬੀਕੇਆਈ ਗਰੁੱਪ ਦੇ ਨਾਲ ਲੰਬੇ ਸਮੇਂ ਤੋਂ ਐਸੋਸੀਏਟ ਸੀ ਔਰ ਜਿਹੜਾ ਹੈ ਉਹਦੇ ਵਿੱਚ ਉਸ ਦੀ ਸ਼ਮੂਲੀਅਤ ਪਾਈ ਜਾ ਰਹੀ ਸੀ। ਪਰ ਆਖਿਰਕਾਰ ਹੁਣ ਅ, ਗੱਲ ਹੈ ਕਿ ਉਹਦੀ ਮਨਸ਼ਾ ਕੀ ਸੀਗੀ ਇਸ ਦੇ ਪਿੱਛੇ। ਦੇਖੋ, ਦੋ ਚੀਜ਼ਾਂ ਨੇ, ਜਾਂ ਤੇ ਰੰਗਦਾਰੀ ਹੈ ਜਾਂ ਭਾਵਨਾਵਾਂ ਨੇ। ਲੇਕਿਨ ਫਿਲਹਾਲ ਜੋ ਮਾਮਲਾ ਸਾਹਮਣੇ ਆ ਰਿਹਾ ਉਹ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੈ, ਕਿਉਂਕਿ ਉਹ ਸ਼ੋਅ ਜਿਹੜਾ ਹੈ ਕਿਸ ਨੇ ਦੇਖਿਆ, ਕਿਸ ਨੇ ਨਹੀਂ ਦੇਖਿਆ, ਕਿਸ ਨੇ ਸ਼ਿਕਾਇਤ ਕੀਤੀ, ਤਾਂ ਉਹਦੇ ਤੇ ਪੜਤਾਲ ਕੀਤੀ ਜਾਏਗੀ। ਉਸ ਤੋਂ ਬਾਅਦ ਸੱਚ ਸਾਹਮਣੇ ਆਏਗਾ ਕਿ ਆਖਿਰਕਾਰ ਕੀ ਪੂਰਾ ਮਾਮਲਾ ਸੀ ਜਿਸ ਕਰਕੇ ਇਸ ਇਨਸੀਡੈਂਟ ਨੂੰ ਕੀਤਾ ਗਿਆ। ਲੇਕਿਨ ਘਟਨਾ ਮਾੜੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਲਗਾਤਾਰ ਮਾਮਲੇ ਇਸ ਤਰ੍ਹਾਂ ਦੇ ਵੱਧ ਚੁੱਕੇ ਨੇ ਔਰ ਇਸ ਬਾਬਤ ਵਿਦੇਸ਼ ਮੰਤਰਾਲੇ ਵੱਲੋਂ ਵੀ ਕਈ ਵਾਰ ਲਿਖਿਆ ਜਾ ਚੁੱਕਾ ਹੈ ਕਿ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦੇ ਅ, ਜਿਹੜੇ ਆਊਟਫਿਟਸ ਨੇ ਉਹ ਕਾਫੀ ਜ਼ਿਆਦਾ ਨੇ, ਜਿਸ ਕਰਕੇ ਇਹ ਮਾਮਲੇ ਵੱਧ ਰਹੇ ਨੇ। ਤਾਂ ਫਿਲਹਾਲ ਇਸ ਮਾਮਲੇ 'ਚ ਦੇਖਣਾ ਹੋਏਗਾ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ, ਪਰ ਮਾਮਲਾ ਭਾਵਨਾਵਾਂ ਦੇ ਨਾਲ ਜੁੜਿਆ ਨਜ਼ਰ ਆ ਰਿਹਾ ਜੀ।
ਸੋ ਬਿਲਕੁਲ, thank you sir ਗੱਲਬਾਤ ਕਰਨ ਲਈ। ਸੋ ਬਿਲਕੁਲ ਗੱਲਬਾਤ ਕੀਤੀ ਕਿ ਕਪਿਲ ਸ਼ਰਮਾ ਜਿਹੜੇ ਕਾਮੇਡੀ ਕਿੰਗ ਮੰਨੇ ਜਾਂਦੇ ਨੇ, ਪੂਰੇ ਦੁਨੀਆ ਦੇ ਵਿੱਚ ਛਾਏ ਹੋਏ ਨੇ ਆਪਣੀ ਕਾਮੇਡੀ ਨੂੰ ਲੈ ਕੇ, ਅੱਜ ਉਹਨਾਂ ਦੇ ਹੀ ਜਿਹੜੇ ਕੈਨੇਡਾ ਦੇ ਸਰੀ ਦੇ ਵਿੱਚ ਕੈਪਸ ਕੈਫੇ ਉੱਤੇ ਫਾਇਰਿੰਗ ਹੋਈ ਤੇ ਇਹਨਾਂ ਦੇ ਪਿੱਛੇ ਕੀ ਕਾਰਨ ਨੇ, ਇਸ ਦੇ ਬਾਰੇ ਹੀ ਵਿਚਾਰ ਚਰਚਾ ਕੀਤੀ ਗਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿ Kapil Sharmaਦੇ Kap's Cafe ਤੇ ਕਿਉਂ ਫਾਇਰਿੰਗ ਕੀਤੀ ਗਈ ਹੈ? ਤੁਸੀਂ ਵੀ ਆਪਣੇ ਜਿਹੜੇ ਵਿਚਾਰ ਨੇ ਸਾਡੇ ਨਾਲ ਸਾਂਝੇ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ। ਕੈਮਰਾਮੈਨ ਅਜੇ ਦੇ ਨਾਲ ਸੁਖਜੀਤ, Great Punjab TV, Amritsar.